ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸੰਗਤਾਂ ਪਹੁੰਚੀਆਂ ਨੇ, ਭੈਣਾਂ ਵੀ ਪਹੁੰਚੀਆਂ ਨੇ ਕੈਂਪ ਦੇ ਵਿੱਚ, ਗੱਲਬਾਤ ਕਰਾਂਗੇ। ਭੈਣ, ਅੱਜ ਤੁਸੀਂ ਕੈਂਪ ਦੇ ਵਿੱਚ ਪਹੁੰਚੇ ਹੋ, ਕਿੰਨਾ ਲਾਹਾ ਲਿਆ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਲੱਗਾ ਵੀਰੇ। ਕਈ ਐਸੇ ਘਰ ਜਿਨ੍ਹਾਂ ਤੋਂ ਇਲਾਜ ਨਹੀਂ ਹੋ ਸਕਦਾ ਜੀ, ਉਹਨਾਂ ਵਾਸਤੇ ਫ੍ਰੀ ਕੈਂਪ ਬਹੁਤ ਵਧੀਆ ਹੋਇਆ। ਉਹ ਵਿਚਾਰੇ ਆਪਦਾ ਚੈੱਕਅਪ ਕਰਾ ਕੇ ਇਸ ਲਾਹੇ ਕੈਂਪ ਦਾ ਚੈੱਕਅਪ ਵੀ ਲਾਹਾ ਲੈ ਸਕਦੇ ਆ। ਬਹੁਤ ਬਹੁਤ ਧੰਨਵਾਦ ਆ ਕਮੇਟੀ ਦਾ, ਜਿਨ੍ਹਾਂ ਨੇ ਇਹ ਕੈਂਪ ਵੀ ਉਪਰਾਲਾ ਕੀਤਾ।
ਜੀ।
ਸੋ ਚੈਨਲ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਮਈਆਂ ਕਲਾਂ ਵਾਲਾ ਕਲਾਂ ਵਿਖੇ ਧੰਨ ਧੰਨ ਬਾਬਾ ਭਗਤ ਦੁਨੀ ਚੰਦ ਜੀ ਦੇ ਆਸ਼ੀਰਵਾਦ ਦੇ ਸਦਕਾ ਵਰਲਡ ਕੈਂਸਰ ਕੇਅਰ ਜੋ ਕੁਲਵੰਤ ਸਿੰਘ ਧਾਲੀਵਾਲ ਜੀ ਯੂਕੇ, ਉਹਨਾਂ ਦੀ ਟੀਮ ਦੇ ਵੱਲੋਂ ਬਲੱਡ ਕੈਂਸਰ ਦਾ ਜਿਹੜਾ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਤਕਰੀਬਨ 500 ਤੋਂ ਪਲੱਸ ਮਰੀਜ਼ਾਂ ਦਾ ਚੈੱਕਅਪ ਹੋ ਚੁੱਕਿਆ ਤੇ ਅਜੇ ਜਿਹੜੇ ਇਹ ਕੈਂਪ ਜਾਰੀ ਹੈ। ਤੇ ਇਸ ਦੇ ਵਿੱਚ ਜਿਹੜਾ ਅੱਜ ਗਲੇ ਦਾ ਕੈਂਸਰ ਹੈ, ਛਾਤੀ ਦਾ ਕੈਂਸਰ ਹੈ ਔਰ ਬਲੱਡ ਕੈਂਸਰ ਦਾ ਜਿਹੜਾ ਚੈੱਕਅਪ ਹੋ ਰਿਹਾ ਤੇ ਨੇੜੇ ਤੇੜੇ ਦੇ ਇਲਾਕੇ ਤੋਂ ਬਹੁਤ ਜਿਹੜੀਆਂ ਸੰਗਤਾਂ ਇਸ ਕੈਂਪ ਦੇ ਵਿੱਚ ਜਿਨ੍ਹਾਂ ਨੇ ਆਣ ਕੇ ਆਪਣਾ ਚੈੱਕਅਪ ਕਰਵਾਇਆ ਤੇ ਬਹੁਤ ਭਾਰੀ ਉਤਸ਼ਾਹ ਸੰਗਤਾਂ ਦੇ ਵਿੱਚ। ਅਸੀਂ ਆਸ ਤੇ ਅਰਦਾਸ ਕਰਦੇ ਹਾਂ, ਜਿਨ੍ਹਾਂ ਵੀ ਸੰਗਤਾਂ ਦੇ ਚੈੱਕਅਪ ਹੋਏ ਨੇ, ਸਤਿਗੁਰੂ ਕਿਰਪਾ ਕਰਨ ਸਾਰਿਆਂ ਦੇ ਜਿਹੜੇ ਚੈੱਕਅਪ ਬਿਲਕੁਲ ਸਹੀ ਹੋਣ ਤੇ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਬਾ ਜੀ ਦੇ ਆਸ਼ੀਰਵਾਦ ਦੇ ਸਦਕਾ ਜਿਹੜੇ ਕੈਂਪ ਆ ਭਗਤ ਬਾਬਾ ਦੁਨੀ ਚੰਦ ਸਮਾਧੀ ਕਮੇਟੀ ਪਿੰਡ ਮਈਆਂ ਵਾਲਾ ਕਲਾਂ ਔਰ ਲੋਕ ਭਲਾਈ ਆਰਮੀ ਗਰੁੱਪ ਪਿੰਡ ਕੋਟ ਕਰੋੜ ਕਲਾਂ, ਸੱਚਖੰਡ ਸ੍ਰੀ ਹਜ਼ੂਰ ਸਾਹਿਬ ਯਾਤਰਾ ਸੇਵਾ ਸੁਸਾਇਟੀ ਜੀਰਾ, ਜਿਨ੍ਹਾਂ ਨੇ ਰਲ ਕੇ ਸਾਰਾ ਪ੍ਰਬੰਧ ਕੀਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਤਿਗੁਰੂ ਦੀ ਕਿਰਪਾ ਦੇ ਨਾਲ ਇਸੇ ਤਰ੍ਹਾਂ ਦੇ ਹੋਰ ਜਿਹੜੇ ਕੈਂਪ ਇਲਾਕੇ ਦੇ ਵਿੱਚ ਲਾਏ ਜਾਣਗੇ। ਸੋ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਭਗਤ ਬਾਬਾ ਦੁਨੀ ਚੰਦ ਜੀ, ਪਿੰਡ ਮਈਆਂ ਵਾਲਾ ਤੋਂ ਸਾਰੀ ਸਮਾਧੀ ਕਮੇਟੀ, ਲੋਕ ਭਲਾਈ ਆਰਮੀ ਗਰੁੱਪ ਦੇ ਸਾਰੇ ਮੈਂਬਰ, ਸੱਚਖੰਡ ਯਾਤਰਾ ਹਜੂਰ ਸਾਹਿਬ ਸੇਵਾ ਸੁਸਾਇਟੀ ਜੀਰਾ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਸਮੂਹ ਇਲਾਕਾ ਨਿਵਾਸੀ ਸੰਗਤਾਂ, ਅੱਜ ਪਿੰਡ ਮਈਆਂ ਵਾਲਾ ਦੇ ਵਿੱਚ ਜੋ ਬਹੁਤ ਵੱਡਾ ਕੈਂਪ ਲੱਗਿਆ ਵਰਲਡ ਕੈਂਸਰ ਕੇਅਰ ਦੀ ਟੀਮ ਤੇ SBI card ਦੇ ਸਹਿਯੋਗ ਦੇ ਨਾਲ। ਅੱਜ 500 ਤੋਂ ਉੱਪਰ ਜਿਹੜਾ ਮੰਨ ਲਓ ਇੱਥੇ ਸੰਗਤਾਂ ਨੇ ਟੈਸਟ ਕਰਵਾ ਲਏ ਆ ਤੇ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਹਾਂ ਤੀਰਥ ਸਿੰਘ ਸਨੇਤ। ਅਸੀਂ ਉਸ ਪਾਵਨ ਪਵਿੱਤਰ ਧਰਤੀ ਤੇ ਖੜੇ ਹਾਂ ਜਿੱਥੇ ਟਰੱਕਾਂ, ਪੰਜਾਬ ਦੇ ਵਿੱਚੋਂ ਸਭ ਤੋਂ ਜ਼ਿਆਦਾ ਟਰੱਕ ਉਸ ਪਾਵਨ ਪਵਿੱਤਰ ਧਰਤੀ ਤੇ ਭਗਤ ਬਾਬਾ ਦੁਨੀ ਚੰਦ ਜੀ ਦੇ ਪਿੰਡ ਮਈਆਂਵਾਲਾ ਵਿਖੇ ਆ। ਅੱਜ ਅਸੀਂ ਉੱਥੇ ਪਹੁੰਚੇ ਹਾਂ ਤੇ ਜਿੱਥੇ ਅੱਜ ਕੈਂਸਰ ਦਾ ਬਹੁਤ ਵੱਡਾ ਕੈਂਪ ਲੱਗਿਆ। ਤੁਹਾਨੂੰ ਮੈਂ ਤਸਵੀਰਾਂ ਦਿਖਾਦਾ, ਕੈਮਰਾਮੈਨ ਨੂੰ ਕਹਿੰਦਾ ਕਿ ਉਹ ਜਿਹੜੀਆਂ ਮੀਂਹ ਪੈ ਰਿਹਾ ਤੇ ਬਾਹਰ ਜਿਹੜੀਆਂ ਬੱਸਾਂ ਖੜੀਆਂ ਨੇ ਉਹ ਦਿਖਾਈਆਂ ਜਾਣ, ਜਿੱਥੇ ਅੱਜ ਕੈਂਪ ਲੱਗਿਆ ਹੋਇਆ ਵਾ। ਤੇ ਆਓ ਤੁਹਾਨੂੰ ਮੈਂ ਉਸ ਕੈਂਪ ਤੇ ਲੈ ਚੱਲਦਾ ਵਾਂ ਤੇ ਗੱਲਬਾਤ ਕਰਾਂਗੇ ਇਸ ਪ੍ਰਬੰਧਕ ਕਮੇਟੀ ਨਾਲ।